Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸ਼ਬਦ ਕੀਤਾ ਸੀਗਾ ਜੀ ਅਚਿੰਤੇ ਬਾਜ ਪਏ। ਭਾਈ ਸਾਹਿਬ ਭਾਈ ਗੁਰਦੇਵ Singh Hzoori Ragi ਜਿਨ੍ਹਾਂ ਦਾ ਇਹ ਗਾਇਨ ਕੀਤਾ ਹੋਇਆ ਸ਼ਬਦ ਹੈ, ਬੈਰਾਗਮਈ ਸ਼ਬਦ ਹੈ ਜੀ। ਤੁਸੀਂ ਅੰਤਿਮ ਅਰਦਾਸ ਵਿੱਚ ਵੀ ਇਸ ਸ਼ਬਦ ਨੂੰ ਗਾਇਨ ਕਰ ਸਕਦੇ ਹੋ। ਬਹੁਤ ਹੀ ਪਿਆਰੀ, ਬਹੁਤ ਹੀ ਮਿੱਠੀ ਕੰਪੋਜੀਸ਼ਨ ਹੈ ਜੀ। ਸੋ ਆਪਾਂ ਇਸ ਦਾ ਅਸਥਾਈ ਕਰ ਚੁੱਕੇ ਹਾਂ, ਜੋ ਕਿ ਪਾਰਟ 1 ਕਰ ਚੁੱਕੇ ਹਾਂ। ਹੁਣ ਦੂਜਾ ਭਾਗ ਕਰਾਂਗੇ, ਜਿਸ ਨੂੰ ਆਪਾਂ ਅੰਤਰਾ ਕਹਿ ਦਿੰਦੇ ਹਾਂ। ਆਓ ਜੀ, ਪਹਿਲਾਂ ਸ਼ਬਦ ਨੂੰ ਗਾਇਨ ਕਰਦੇ ਹਾਂ, ਫਿਰ ਉਸ ਤੋਂ ਬਾਅਦ ਸ਼ਬਦ ਨੂੰ ਸਿੱਖਾਂਗੇ ਜੀ। ਪਹਿਲਾਂ ਗਾਇਨ ਕਰਦੇ ਹਾਂ ਜੀ। ਫਰੀਦਾ ਦਰਿਆ ਵੇ ਕੰਨੇ ਬਗਲਾ, ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ। ਅਚਿੰਤੇ ਬਾਜ ਪਏ, ਅਚਿੰਤੇ ਬਾਜ ਪਏ, ਅਚਿੰਤੇ ਬਾਜ ਪਏ। ਇਹ ਹੈ ਜੀ ਇਸ ਸ਼ਬਦ ਦਾ ਅੰਤਰਾ। ਇਸ ਨੂੰ ਹੁਣ ਆਪਾਂ ਸਿੱਖਦੇ ਹਾਂ। ਫਰੀਦਾ ਫਰੀਦਾ ਦਰਿਆ ਵੇ ਕੰਨੇ ਕੰਨੇ, ਫਰੀਦਾ ਦਰਿਆ ਵੇ ਕੰਨੇ ਕੰਨੇ। ਇੱਕ ਵਾਰੀ ਫੇਰ ਕਰਦੇ ਹਾਂ ਜੀ। ਫਰੀਦਾ ਦਰਿਆ ਵੇ ਕੰਨੇ ਬਗਲਾ, ਬਗਲਾ, ਫਰੀਦਾ ਦਰਿਆ ਵੇ ਕੰਨੇ ਬਗਲਾ, ਬਗਲਾ, ਬੈਠਾ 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 ਕੇਲ ਕਰੇ, ਬੈਠਾ ਕੇਲ ਕਰੇ। ਅਗਲੀ ਪੰਕਤੀ ਵੀ ਇਸੇ ਤਰ੍ਹਾਂ ਹੀ ਲੱਗਣੀ ਹੈ ਜੀ। ਕੇਲ ਕਰੇਂਦੇ, ਕੇਲ ਕਰੇਂਦੇ ਹੰਝ ਨੂੰ, ਕੇਲ ਕਰੇਂਦੇ ਹੰਝ ਨੂੰ, ਹੰਝ ਨੂੰ। ਅਚਿੰਤੇ ਬਾਜ ਪਏ। ਦੁਬਾਰਾ ਫਿਰ ਕਰਦੇ ਹਾਂ। ਕੇਲ ਕਰੇਂਦੇ ਹੰਝ ਨੂੰ, ਅਚਿੰਤੇ ਬਾਜ ਪਏ। ਉਸ ਤੋਂ ਬਾਅਦ ਵਾਪਸੀ। ਅਚਿੰਤੇ, ਅਚਿੰਤੇ, ਅਚਿੰਤੇ ਬਾਜ ਪਏ। ਅਚਿੰਤੇ ਬਾਜ ਪਏ। ਇਸ ਨੂੰ ਸਾਰੇ ਸ਼ਬਦ ਨੂੰ ਗਾਇਨ ਕਰਦੇ ਹਾਂ ਜੀ। ਬਹੁਤ ਹੀ ਪਿਆਰੀ ਤੇ ਬਹੁਤ ਹੀ ਮਿੱਠੀ ਕੰਪੋਜੀਸ਼ਨ ਹੈ। ਆਓ ਜੀ, ਸ਼ਬਦ ਨੂੰ ਗਾਇਨ ਕਰਦੇ ਹਾਂ। ਫਰੀਦਾ ਦਰੀਆ ਵੇ ਕੰਨੇ ਬਗਲਾ, ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ, ਅਚਿੰਤੇ ਬਾਜ ਪਏ, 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 ਅਚਿੰਤੇ ਬਾਜ ਪਏ। ਇਹ ਹੈ ਜੀ ਇਸ ਸ਼ਬਦ ਦਾ ਅੰਤਰਾ ਔਰ ਅਸਥਾਈ ਵੀ ਜੋ ਗਾਇਨ ਕੀਤੀ ਹੈ ਨਾਲ। ਤੁਸੀਂ ਇਸ ਨੂੰ ਬੜੇ ਹੀ ਪਿਆਰੇ ਤਰੀਕੇ ਦੇ ਨਾਲ ਪ੍ਰੈਕਟਿਸ ਕਰਕੇ, ਬਹੁਤ ਹੀ ਮਿੱਠੀ ਕੰਪੋਜੀਸ਼ਨ ਹੈ ਜੀ। ਇਸ ਨੂੰ ਗਾਇਨ ਕਰਕੇ ਤੁਸੀਂ ਬਹੁਤ ਆਨੰਦ ਪ੍ਰਾਪਤ ਕਰ ਸਕਦੇ ਹੋ ਜੀ। ਜੋ ਜੋ ਵੀ ਸੰਗਤ ਜੀ ਆਪ ਜੀ ਵੀਡੀਓ ਦੇਖਦੇ ਹੋ, ਉਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਕਿ ਹੋਰ ਵੀ ਸੰਗਤ ਲਾਹਾ ਲੈ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।